ਸੀਸ ਦੀਆ ਪਰ ਸੀਨਾ ਉਚਰੀ ਧਰਮ 헤ਤ ਸਾਕਾ ਜਨ ਕੀਆ ਸੀਸ ਦੀਆ ਪਰ ਸਰਰਨਾ ਦੀਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ 350 ਸਾਲ ਮਹਾਰਾਜ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਰਾਜ ਪੱਧਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ 23 ਜ਼ਿਲ੍ਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗਾਂ ਦਾ سلسلہ ਹੈ ਇਹ ਦੌਰ ਹੈ ਉਹ ਜਾਰੀ ਹੈ। ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜਪਦਰੀ ਸਮਾਗਮ ਮਨਾਉਣ ਜਾ ਰਹੇ ਹਾਂ ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ। ਔਰ ਸਵਚੰਤਾਈ ਦਾ ਧਿਆਨ ਰੱਖਿਆ ਜਾਵੇ। ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਟ ਕਰ ਸਕਦੇ ਹਾਂ ਅਸੀਂ ਉਹ ਕਰ ਸਕੀਏ। ਉਸੇ ਦੇ ਚੱਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਅਸੀਂ ਉਰੇ ਪਹੁੰਚੇ ਹਾਂ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਸਾਡੇ ਐਮਐਲਏ ਸਾਹਿਬ ਜੋ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮਐਲਏ ਸਾਹਿਬ ਸੁਖਵੀਰ ਸਿੰਘ ਜੀ ਮੈਸਰ ਖਾਨਾ ਸਾਹਿਬ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਵਾੜੀ ਜੀ ਡੀਸੀ ਬਠਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧਮਾਨ ਜੀ SSP ਬਟਿੰਡਾ ਅਮਨੀਤ ਕੌਂਡਲ ਜੀ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਟਰੈਕਟਰ ਦਮਪ੍ਰੀਤ ਟਵਾਲੀਆ ਜੀ ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਗਰਗ ਜੀ ਉਰੋ ਦੇ ਮੇਅਰ ਸਾਹਿਬ ਪਦਮਦੀਪ ਮਹਿਤਾ ਜੀ ADC ਪੂਨਮ ਜੀ ADC ਕੰਚਨ ਜੀ ਸਾਰੇ ਜਿੰਨੇ ਵੀ ਅੱਜ ਉਰੇ ਸਾਡੇ ਸਤਕਾਰਯੋਗ ਸਾਥੀ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਹਾਂ ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੋ ਜਾਂਦੇ ਹੋਏ ਇਹ ਕੱਡੀਆਂ ਜਾਣਗੀਆਂ ਇਸ ਚਾਰ ਯਾਤਰਾਵਾਂ ਚ ਉਹ ਜਿਹੜੀ ਪਹਿਲੀ ਯਾਤਰਾ ਹੈ ਉਹ ਸ਼੍ਰੀਨਗਰ ਤੋਂ ਚੱਲਣੀ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਅਰਦਾਸ ਕਰਕੇ ਛੱਟੀ ਪਾਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀਨਗਰ ਪਿੱਛੇ ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ ਤੇ ਉਸ ਤੋਂ ਬਾਅਦ ਜੋ 19 ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ ਸ਼ੁਰੂ ਹੋ ਕੇ 22 ਤਰੀਕ ਦੀ ਸ਼ਾਮ ਤੱਕ ਅ ਤਖਤ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਕੇਸਗੜ੍ਹ ਸਾਹਿਬ ਪਿਖੇ ਉੱਥੇ ਪਹੁੰਚਣੀਆਂ ਨੇ ਉਸ ਦੇ ਚਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ ਜਿਹੜੀ ਸਾਡੀ ਤੀਜੀ ਯਾਤਰਾ ਉਹ ਮਾਲਵਾ ਵਨ ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਉਹ ਮਾਲਵਾ ਟੂ ਰੂਟ ਹੈ ਜਿਹੜੀ ਮਾਲਵਾ ਟੂ ਰੂਟ ਹੈ ਉਹ ਸਾਡੀ ਤਲਵੰਡੀ ਸਾਬੋ ਤੋਂ ਤਕਸ਼ਰੀ ਦਮਦਮਾ ਸਾਹਿਬ ਤੋਂ ਚੱਲਣੀ ਹੈ ਜਿਹਦੇ ਸਬੰਧ ਵਿੱਚ ਅੱਜ ਆਸੀਂ ਬਠਿੰਡੇ ਵਿਖੇ ਉਰੇ ਅੱਜ ਆਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਹਾਂ ਇਹ ਯਾਤਰਾ ਤਕਸ਼ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬੋਂ ਤੋਂ ਚੱਲਦੀ ਹੋਈ ਬਠਿੰਡਾ ਬਠਿੰਡੇ ਤੋਂ ਬਰਨਾਲਾ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਰਾਜਪੁਰੇ ਤੋਂ ਬਨੂੜ ਬਨੂੜ ਤੋਂ ਐਸਐਸ ਨਗਰ ਮੁਹਾਲੀ ਮੁਹਾਲੀ ਤੋਂ ਕਰਾਲੀ ਕਰਾਲੀ ਤੋਂ ਰੂਪਨਗਰ ਰੂਪਨਗਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਜਾਣੀ ਹੈ ਇਹ ਜਿਹੜੀ ਯਾਤਰਾ ਸਾਡੀ ਇਹ 20 ਤਰੀਕ ਨੂੰ ਇਹ ਯਾਤਰਾ ਜਾਨੀ ਕਿ ਸ਼ੁਰੂਆਤ ਹੋਣੀ ਹੈ ਔਰ 20 ਦਾ ਸਾਰਾ ਦਿਨ 21 ਦਾ ਸਾਰਾ ਦਿਨ ਤੇ 22 ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਊਗੀ ਤੇ ਇਹ ਇਹ ਯਾਤਰਾਵਾਂ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ ਉੱਥੇ ਸਫਾਈ ਦੇ ਪ੍ਰਬੰਧ ਲੰਗਰਾਂ ਦੇ ਪ੍ਰਬੰਧ ਪੀਣ ਵਾਲੇ ਪਾਣੀ ਦੇ ਪ੍ਰਬੰਧ ਸੇਫਟੀ ਦੇ ਸਾਰੇ ਪ੍ਰਬੰਧ ਉਹ ਉੱਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰੇ ਨੂੰ ਮੈਨੇਜ ਕਰਨਾ ਉਸ ਸਾਰੀਆਂ ਚੀਜ਼ਾਂ ਨੂੰ ਮੱਦਦ ਰੱਖਦੇ ਹੋਏ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ ਮਾਤਾਵਾਂ ਸਾਡੇ ਬਜ਼ੁਰਗ ਨਾਲ ਹੋਣਗੇ ਬੱਚੇ ਵੀ ਨਾਲ ਹੋਣਗੇ ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ-ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣਗੀਆਂ ਅਸੀਂ ਜਿੰਨੇ ਸਾਡੇ ਧਾਰਮਿਕ ਸਾਡੇ ਵੱਡੀਆਂ ਸਾਡੇ ਸੰਤ ਮਹਾਂਪੁਰਖ ਹੈਗੇ ਨੇ ਅਲੱਗ-ਅਲੱਗ ਸੰਪਰਦਾਵਾਂ ਦੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਪਿੱਛੇ ਨੂੰ ਮੁੱਖ ਮੰਤਰੀ ਸਾਹਿਬ ਦੀ ਰਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ ਜਿਹਦੇ ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ ਸੰਤ ਮਹਾਂਪੁਰਖ ਉਹਨਾਂ ਨੇ ਸ਼ਿਰਕਤ ਕੀਤੀ ਸੀ ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ ਨਾਲ ਊਤਣ ਸਾਰੇ ਦਾ ਸਾਰਾ ਇਹ A to Z ਜੋ ਆਪਾਂ ਇਹ ਪਲਾਨ ਕੀਤਾ ਸੀ ਉਹ ਡਿਸਕਸ ਹੋਇਆ ਸੀਗਾ ਤਾਂ ਜਣੀ ਕਿ ਹਰ ਚੀਜ਼ ਨੂੰ ਇਨਸ਼ੋਰ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮਾਂ ਨੂੰ ਆਪ ਮੋਨੀਟਰ ਕਰ ਰਹੇ ਹਨ ਔਰ ਅਸੀਂ ਇਹ ਜਿਹੜਾ ਸਮਾਗਮ ਹੈ ਬੜੇ ਖੁੱਲੇ ਹੱਥਾਂ ਇਹ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰਤੇਗ ਬਾਦਲ ਪਾਸ਼ਾ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ ਔਰ 23 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ ਆਉਣਾ ਚਾਹੀਦਾ ਔਰ ਇਹ ਇੱਕ ਤਰੀਕ ਤੋਂ ਲੈ ਕੇ ਆਉਣ ਵਾਲੇ ਮਹੀਨੇ ਦੀ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਿਨ ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਗੁਰਤੇਗਵਾਦਰ ਪਾਤਸ਼ਾਹੀ ਜੀ ਦੀ ਜੀਵਨੀ ਦੇ ਉੱਤੇ ਭਾਈ ਮਤੀਦਾਸ ਜੀ ਦੀ ਭਾਈ ਸਤੀਦਾਸ ਜੀ ਦੀ ਭਾਈ ਦਿਆਲਾ ਜੀ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਉਹ ਜਿਹੜੇ ਉਹ ਦਿਨ ਹੋਣਗੇ ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜ਼ਿਲ੍ਹੇ ਦੇ ਮੁਤਾਬਕ ਦੱਸ ਦਿੱਤੇ ਜਾਣਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਫੈਮਿਲੀ ਨੂੰ ਲੈ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ ਉਹਦੇ 'ਚ ਜ਼ਰੂਰ ਦੇਖਣ ਆਇਓ ਸੋ ਬਹੁਤ ਬਹੁਤ ਧੰਨਵਾਦ ਮੈਂ মিডিਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਦਲੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਉਹ ਵੀ ਵਿਸਥਾਰਪੂਰਵਕ ਸੰਦੀਪਕ ਬਾਦਲੀ ਧੰਨਵਾਦ ਮੰਤਰੀ ਸਾਹਿਬ ਮੈਂ ਹੁਣ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਆਫ ਰੂਰਲ ਡਿਵੈਲਪਮੈਂਟ ਕੰਟੀਨੈਂਟ ਟੂਰਿਜ਼ਮ ਦੇ ਤਰਪੀ ਸੋ ਸਾਹਿਬ ਨੇ ਦਸਾਤੀ ਗੁਰਦੇਵ ਦਾਸ ਦਾ ਸਾਤੇ ਤਿੰਨ ਸਾਲਾ ਜਿਹੜਾ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਤੇ ਅਲਗੀ ਦਾ ਆਰ ਹੈ ਉਹ ਸਵੱਦ ਵਿੱਚ ਪੰਜਾਬ ਸਰਕਾਰ ਕਿ ਨਿਸ਼ਾਨ ਦਾ ਨਾਲ ਸਤਕਾਰ ਨਾਲ ਉਹ ਸ਼ਹੀਦਤਾ ਨਾਲ ਉਹਨੂੰ ਮਨਾ ਰਹੀ ਆ ਜੇ ਵੀ ਦੱਸਿਆ ਮੰਤਰੀ ਸਾਹਿਬ ਨੇ ਕਿ ਇਸ ਸਮਾਗਮ ਜਿਹੜੇ ਆ 1 ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੀਂ ਦਿੱਲੀ ਤੋਂ ਹੋਏਗਾ ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਉਹ 25 ਅਕਤੂਬਰ ਨੂੰ ਆ ਜੀ ਸਭ ਤੋਂ ਪਹਿਲਾਂ ਜਾ ਕੇ ਰਮਤਾ ਅਰਦਾਸ ਹੋਏਗੀ ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ ਫਿਰ ਇਹ ਵੀ ਮੰਤਸਰਨ ਦਸਿਆ ਸ਼੍ਰੀ ਨਗਰ ਤੋਂ ਔਰ ਵਕ ਵਕਤਾਵਾ ਤੋਂ ਨਗਰ ਕੀਰਤਨ ਜਿਹੜੇ ਰਬ ਹੋਣਗੇ ਔਰ ਕੀ ਗੱਲ ਇਹ ਹੈ ਕਿ ਇਹ ਨਗਰ ਕੀਰਤਨ ਬਹੁਤ ਮर्यादा ਨਾਲ ਚੱਲਣਾ ਸਾਧਾ ਮਹਾਂਪੁਰਸ਼ਾਂ ਦੀ ਰਹਿਨਮਾਈ ਚੱਲਣਾ ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਸ਼ਿਮੇਂਗੜ ਵਾਲਾ ਉਹ ਵੀ ਕਿਉਂਕਿ ਅਸੀਂ ਪਾਰਟੀ ਦੇ ਸਰਕਾਰ ਦੇ ਜਿੰਨੇ ਵੀ ਉੱਧਦਾਰ ਨੇ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਸਾਰੇ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਅਸੀਂ ਸੜਕਾਂ ਸਾਫ਼ ਕਰਾਂਗੇ ਅਸੀਂ ਫੁੱਲ ਸੁੱਟਾਂਗੇ ਅਸੀਂ ਪਾਣੀ ਪੜਾਵਾਂਗੇ ਅਸੀਂ ਲੰਗਰ ਛਕਾਵਾਂਗੇ ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ਰਤ ਦੀ ਹੋੜ ਚਾ ਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮर्यादा ਭੰਗ ਹੋਵੇ ਤੇ ਇਸ ਕਰਕੇ ਸਤਿ ਮਹਾਂਪੁਰਸ਼ ਨੂੰ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਓ ਜਿਵੇਂ ਜਿਹੜਾ ਸ਼ਿਨਗਰਵਾਲਾ ਨਗਰ ਕੀਰਤਨ ਹੈ ਉਹ ਸੰਤ ਮਹਾਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹੀ ਤਾਬੇ 'ਚ ਬੈਠਣਗੇ ਉਹੀ ਗੁਰਗੱਤ ਸਾਹਿਬ ਦੇ ਬਾਖ ਕਰਨਗੇ ਉਹੀ ਸੰਗਤ ਨੂੰ ਅਸ਼ੀਰਵਾਦ ਦੇਣਗੇ ਬਾਕੀ ਸਾਰੇ ਬੰਦੇ ਆਪਾਂ ਸੇਵਾ ਚੋਂਗੇ ਤੇ ਇਸੇ ਤਰ੍ਹਾਂ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੁਆਬਾ ਨਾਲੋਂ ਕੀਤੂ ਉਹ ਸੰਤ ਮਹਾਪੁਰਖ ਕ੍ਰਿਸ਼ਨ ਸਿੰਘ ਜੀ ਭੂਰੀ ਵਾਲੇ ਉਹਨਾਂ ਦੀ ਸਰਪ੍ਰਸਤੀ ਜੋ ਹੋਏਗਾ ਉਹ ਆਪ ਰੁਗਨ ਸਰ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਨਜ਼ਰ ਕੀਤੇ ਨਹੀਂ ਅਸੀਂ ਚੱਲਦੇ ਡਿਸੈਂਡ ਕਰਕੇ ਆਪ ਜੀ ਨੂੰ ਦੱਸਾਂਗੇ ਤੇ ਮੇਰੀ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਇੱਕ ਇਨਫੋਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਅਰੰਪਤ ਸਾਹਿਬ ਜੀ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ ਜਿਹਦੇ ਚ ਲਗਭਗ 10-11000 ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਿਹਦੇ ਟੈਂਡਰਸ ক্লোਜ਼ ਹੋ ਗਏ ਅੱਜ ਦਾ ਕੋਆਰਡੀਨੇਸ਼ਨ ਈਸ਼ੂ ਹੋ ਜਾਏਗਾ ਔਰ ਬਹੁਤ ਅਲੱਗ ਕਿਸਮ ਦਾ ਵਧੀਆ ਪ੍ਰਬੰਧ ਜਿਹੜੀ ਗੌਰਮੈਂਟਰੀਜ਼ ਹੋਣਗੀਆਂ ਇੱਕ ਗੌਰਮੈਂਟਰੀ ਵਿੱਚ 16 ਬੰਦੇ ਰਹਿ ਸਕਦੇ ਆ ਜਿਦਾ ਕਿਸੇ ਨੇ ਕੋਈ ਗਰੋਪ ਪਾਣਾ ਉਸ ਤੋਂ ਇਲਾਵਾ ਜਿਵੇਂ ਇਹਦਾ ਬਾਕਿੰਗ ਫੈਮਿਲੀ ਰੂਮ ਆ ਉਹ ਚਾਰ ਲੋਕਾਂ ਲਈ ਆ ਔਰ ਇੱਕ ਇੱਕ ਫਿਰ ਰੂਮ ਜਿਹੜਾ ਦੋ ਦੋ ਬੰਦੇ ਲਈ ਆ ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ ਗੁਰਮਤੇਜ ਭਾਜਨ ਬਾਸ਼ਾ ਦੀ ਯਾਦ ਉਸਮਰਤ ਟੈਂਟ ਸਿਟੀ ਦਾ ਚੱਕ ਨਾਮ ਕੀ ਭਾਈ ਮਤੀਦਾ ਜੀ ਭਾਈ ਸਤੀਦਾ ਜੀ ਭਾਈ ਜਨਾਲਾ ਜੀ ਇਸ ਤਰ੍ਹਾਂ ਕੁੱਲ ਬੜਾ ਕੇ ਚੱਕਰਾਂ ਕੀ ਜਿਹੜੇ ਅਲੱਗ ਤਿੰਨ ਹੋਣਗੇ ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਤੀ ਦਾਸੀ ਭਾਈ ਸਤੀ ਦਾਸੀ ਤੇ ਭਾਈ ਧਿਆਲਾ ਉਹਨਾਂ ਦੀ ਯਾਦ ਨੂੰ ਸਵੰਪ ਤੇ ਸਭ ਕੁਝ ਉਹਨਾਂ ਦੇ ਚਰਨਾ ਜੀ ਆ ਤੇ ਬਾਕੀ ਜਿਹੜੀ ਬੇਰੀ ਬੇਨਤੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਦਾ ਨਾਲ ਅਸ਼ੀਰਵਾਸ ਸਮਝ ਕੇ ਲੱਗੀ ਹੋਈ ਆ ਤੁਸੀਂ ਸਾਰੇ ਨੇ ਸਾਥ ਦੇਣਾ ਮਰਿਆਦਾ ਦਾ ਸਾਰੇ ਦਿਨ ਸੰਗਤ ਵੀ ਆਵੇ ਅਸਾਡੇ ਸਾਡੇ ਸਾਥੀ ਬਰੇਆਦਾ ਬਹੁਤ ਜ਼ਰੂਰੀ ਆ ਕੁਛ ਵੀ ਜਿਹੜਾ ਅਸੀਂ ਇਹਦੇ ਲਈ ਪ੍ਰਿਵਿਲੇਜਸ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ ਚ ਕੰਪਲੀਟ ਨਹੀਂ ਹੁੰਦਾ ਤੇ ਇਸ ਕਰਕੇ ਅਸੀਂ ਬੰਦੀ ਸਾਹਿਬ ਨੇ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋਈ ਚੈੱਕ ਹੋਵੇ ਅਸੀਂ ਕਿਤੇ ਗਲਤੀ ਕਰਕੇ ਸਾਡੇ ਗਲਤੀ ਨੂੰ ਕੋਈ ਫਟੜ ਵਾਲਾ ਕੋਈ ਲੱਪਣ ਵਾਲਾ ਕੋਸਮ ਟੋਕਰ ਵਾਲਾ ਰੋਕਰ ਵਾਲਾ ਤੇ ਇਸ ਕਰਕੇ ਫਿਰ ਅਸੀਂ 9 ਬੰਦਿਆਂ ਦਾ ਇੱਕ ਰਿਲੀਜਸ ਪੈਨਲ ਬਣਾਇਆ ਜਿਹੜਾ ਸੁਪਰੀਮ ਅਥਾਰਟੀ ਹੋਵੇ ਉਹਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਨੇ ਉਹਦੇ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਰਾਮੂ ਖੇਰੇ ਵਾਲੇ ਸਤ ਬਰਬੀਰ ਸਿੰਘ ਜੀ ਸੀਚਾਲ ਸਾਹਿਬ ਬਾਬਾ ਬੁੱਢਾ ਦਾਲ ਮੁਖੀ ਬਾਬਾ ਬਰਬੀਰ ਸਿੰਘ ਜੀ ਔਰ ਜਿਹੜੇ ਸਤਨਾਥ ਸਿੰਘ ਨੰਦਗੜ ਜਿਨ੍ਹਾਂ ਦੇ ਕੋਲ ਸੰਕਾ ਜੀ ਦਾ ਆਸਿਵਾਦ ਰਣਕੋ ਸਾਹਿਬ ਲੱਗੇ ਬਾਬਾ ਅਫਤਾ ਸਿੰਘ ਜੀ ਪਿੱਪੀ ਸਾਹਿਬ ਵਾਲੇ ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮਿਸ਼ਨ ਜਿਹੜੇ ਵਿਦਵਾਨ ਆ ਉਹ ਰੱਖਿਆ ਕਿ ਇਤਹਾਸਿਕ ਤੌਰ ਤੇ ਹਰ ਜਿਹਨੀ ਪ੍ਰਸੰਗਿਕਤਾ ਆ ਉਹ ਠੀਕ ਰਵੇ ਤਰੀਕਾ ਠੀਕ ਰਿਹਾ ਹੈ ਲਿਖਤੀ ਰੂਪੇ ਉਚਾਰਨ ਦੇ ਸ਼ਬਦ ਕਾ ਬਣੀ ਰਵੇ ਤਸਵੀਰ ਡਿਜ਼ਾਈਨ ਵੀਡੀਓ ਆਡੀਓ ਚੋਕੂ ਸੀ ਵੀ ਸੀ ਲੋਕਾਂ ਦੇ ਮੂਹਰੇ ਲੈ ਕੇ ਜਾਣਾ ਉਹ ਸਾਰਾ ਪਹਿਲਾਂ ਰਜਿਸਟਰ ਪੈਨਲ ਨੂੰ ਪ੍ਰੂਫ ਕਰੇਗਾ ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਪਬਲਿਕ ਚ ਜਾਏਗਾ ਸੋ ਇਸ ਤਰ੍ਹਾਂ ਡਾਕਟਰ ਪਰਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਅਮਰਜੀਤ ਪੰਜਾਬ ਜੀ ਗੁਣਾਗੜ੍ਹ ਯੂਨੀਵਰਸਿਟੀ ਤੋਂ ਤੇ ਵੀ ਚਸ਼ਮੀਰ ਕਾਲਜ ਗੁਰਮਤ ਕਾਲਜ ਤੋਂ ਸਿਮਰਦੀਪ ਸਿੰਘ ਕੰਨ ਜਿਹੜੇ ਐਸੀਬੀਸੀ ਦੇ ਤਦੋਂ ਪ੍ਰਚਾਰ ਕਮੇਟੀ ਚੋਂ ਰਿਟਾਇਰ ਹੋਇਆ ਨ ਸਾਰੇ ਲੋਕਾਂ ਦਾ ਬੜਾ ਲੰਮਾ ਤਜਰਬਾ ਆ ਇਸ ਕਰਕੇ ਅਸੀਂ ਨ ਸਾਰੇ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ ਤਾਂ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ ਕਿਰਪਾ ਹੋਈ ਕਿ ਲਾਹਣ ਸਰਕਾਰ ਕੀਤਾ ਔਰ ਇਸੇ ਤਰ੍ਹਾਂ ਹੀ ਸ਼ਹਾਦਤੀ ਸਮਾਗਮ ਜਿਹੜੇ ਆ ਉਹ ਲਸਾਨੀ ਹੋਣਗੇ ਪੰਜਾਬ ਸਰਕਾਰ ਸਮੁੱਚੇ ਮੰਤਰੀ ਸਹਿਬਾਨ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਾਂ ਨੂੰ ਦੇਖ ਰਹੇ ਆ ਇਹ ਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਹਾਦਤ ਸ਼ੁਰੂ ਹੋਈ ਆ ਉਸੇ ਤਰ੍ਹਾਂ ਇਹ ਕਸ਼ਮੀਰੀ ਤਸ਼ੁਰੂ ਹੋਵੇ ਕਸ਼ਮੀਰ ਤੋਂ ਇੱਕ ਵੱਡੀ ਗੱਲ ਹੈ ਕਿ ਇਹਦੇ ਵਿੱਚ ਭਾਈ ਮਤੀ ਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਸਰਦੀ ਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਦਿਆਲਾ ਜੀ ਦਾ ਪਰਿਵਾਰ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ ਇਹ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਆਓ ਉਹਨਾਂ ਦੇ ਅਨਸੰਗ ਭਾਈ ਜਰਤਾ ਜੀ ਦਾ ਪਰਿਵਾਰ ਜਿਹੜਾ ਉਹ ਸ਼ਾਮਲ ਹੋ ਰਹੀਆ ਕਿ ਇਹ ਉਹਨਾਂ ਦੇ ਕਰਕੇ ਹੀ ਆ ਭਾਈ ਮਤੀ ਦਾ ਅਸੀਂ ਦਾ ਪ੍ਰਵਾਸ ਸਭ ਦਾ ਜਿਹੜੇ ਬਲਾਸ ਕੋ ਰਹਿੰਦੇ ਯੂਪ ਚ ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਾਹਨ ਚ ਬਿਠਾ ਕੇ ਨਗਰ ਕੀਰਤਨ ਵਿੱਚ ਲੈ ਕੇ ਆਏਗੇ ਆਪ ਸਭ ਵੀ ਉਸ ਅੰਸਰ ਨੂੰ ਉਸ ਵੰਸ਼ ਨੂੰ ਨੇੜੇ ਵੇਖ ਸਕੋ ਜਿਹੜੀ ਇਹ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਂਪੁਰਸ਼ ਹੋਇਆ ਅਤੇ ਵੈਗਰੂ ਕਾਲ ਪੁਰਖ ਦੇ ਰੂਪ ਚਾਏ ਆ ਸੋ ਇਹਨਾਂ ਦੇ ਨਾਲ ਨਾਲ 23 24 25 ਦੇ ਸਮਾਗਮਾਂ ਚ ਵੀ ਤੁਹਾਨੂੰ ਸਦਾ ਤੇ ਬਾਕੀ মিডিਆ ਦਾ ਧੰਨਵਾਦ ਆ ਤੁਸੀਂ ਹੋਰ ਵੀ ਇਸੇ ਤਰ੍ਹਾਂ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ ਕੋਈ ਟਕਰਾਅ ਨਹੀਂ ਹੈ ਕੋਈ ਸਦਾ ਦਿਖਾਵਾ ਨਹੀਂ ਹੈ ਅਸੀਂ ਸਮੁੱਚੇ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਦੇ ਲਈ ਪੰਜ ਦੇ ਪੰਜ ਜਿਹੜੇ ਅਧਾਲ ਤਖਤਾ ਦੇ ਜੱਜ ਸਾਹਿਬਾਨ ਨੂੰ ਉਹਨਾਂ ਨੂੰ ਵੀ ਸਦਾ ਪਤਨ ਦਿੱਤਾ ਜਾਏਗਾ ਐਸੀਪੀ ਜਿੰਦੇ ਪ੍ਰਧਾਨ ਸਾਹਿਬ ਸਭ ਕਮੇਟੀ ਨੂੰ ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਜਿੰਨੀਆਂ ਵੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੇ ਉਹ ਜੰਮੂ ਕਸ਼ਮੀਰ ਦੀਆਂ ਹਰਿਆਣਾ ਦੀਆਂ ਦਿੱਲੀ ਦੀਆਂ ਜਾਂ ਮਹਾਰਾਸ਼ਟra ਦੀਆਂ ਜਿੱਥੇ ਵੀ ਕਿਤੇ ਅਸੀਂ ਲਿਸਟ ਬਣਾ ਰਹੇ ਹਾਂ ਜਿੱਥੇ ਵੀ ਕਿਤੇ ਸ਼ਰੋਮਣੀ ਕਮੇਟੀ ਬਣੀ ਆ ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸੱਦਾ ਪੱਤਰ ਦੇਵਾਂਗੇ ਜਿੰਨੇ ਵੀ ਪੰਜਾਬੀ ਪ੍ਰੋਮੀਨੈਂਟ ਨੇ ਕਿਉਂਕਿ ਤੇਗਵਾ ਦੇ ਸੰਬੰਧ ਵਿੱਚ ਸ਼ਹਾਦਤ ਆ ਇਹ ਅਬੋਵ ਦੇ ਆਂ ਦੇ ਰਿਲੀਜੀਅਨ ਆ ਇਟ ਇਜ਼ ਫਾਰ ਦੀ ਸੋਸਾਇਟੀ ਤੋਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ ਚ ਆਸਾ ਰੱਖਣ ਵਾਲੇ ਆ ਉਹਨਾਂ ਸਾਰਿਆਂ ਨੂੰ ਸਰਦਾਰ ਬਦਰ ਦੇਵਾਂਗੇ ਕਿ ਇਹ ਜੀ ਸਾਡੇ ਜਿੰਮੇ ਅਕਾਲ ਪੁਰਖ ਨੇ ਲਾਇਆ ਤੇ ਇਨੀ ਸੇਵਾ ਨਾਲ ਨਿਮਰਤਾ ਨਾਲ ਸ਼ਬਦਾਂ ਨਾਲ ਕਰੀਏ ਕਿ ਇਹ ਜਿਹੜੀ ਸ਼ਾਦਤ ਆ ਉਹਾਂ ਦੀ ਲਸਾਂਮੀ ਹੋਵੇ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਬੰਤੀ ਜੀ ਬਹੁਤ ਬਹੁਤ ਤੁਹਾਡਾ ਤੁਸੀਂ ਮਸ਼ੇਹ ਸਤਿ ਆਏ ਆ ਕੇ ਇਸ ਮੀਟਿੰਗ ਨੂੰ ਹੱਥ ਕੀਤਾ ਅਗੈਸ ਕੀਤਾ ਆਪਣੇ ਵਿਚਾਰਾਂ ਦੇ ਨਾਲ ਸਾਰੇ ਅੰਨ ਜਾਣ ਕਰਵਾਇਆ ਪਰ ਬੱਤ ਵਾਏ ਗੁਰਜੀ ਕਾ ਖਾਲਸਾ ਵਾਏ ਗੁਰਜੀ ਕੀ ਫਤ